ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਇਹ ਜਿਹੜਾ ਪਹਿਲਾਂ ਦਾ ਸੰਦੂਕ ਆਪਾਂ ਤਿਆਰ ਕੀਤਾ ਹੋਇਆ ਸੀਗਾ ਜੀ, ਇਹਦੇ ਅੰਦਰ ਆਪਾਂ ਲਾਉਣ ਲੱਗੇ ਆ ਕੱਪੜਾ ਜੀ। ਇਹ ਜਿਨ੍ਹਾਂ ਦਾ ਸੰਦੂਕ ਆ, ਇਹਦੇ ਵਿੱਚ ਉਹਨਾਂ ਨੇ ਕੱਪੜਾ ਲਵਾਉਣਾ, ਤੁਸੀਂ ਵੀ ਆਪਣੇ ਸੰਦੂਕ ਦੇ ਵਿੱਚ ਕੱਪੜਾ ਲਵਾ ਸਕਦੇ ਹੋ। ਤੇ ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਆਹ ਦੇਖੋ, ਮੈਂ ਅੰਦਰ ਵੜਿਆ ਬੈਠਾ ਵਾਂ ਇੰਨੇ ਕੁ ਮੋਗੇ ਦੇ ਇਹਦੇ ਪੱਲੇ ਦੇ ਵਿੱਚ ਅੰਦਰ ਵੜ ਕੇ ਕੱਪੜਾ ਲੱਗਦਾ ਇਹਦੇ ਤੇ ਕੱਪੜਾ ਵੀ ਬੜਾ ਔਖਾ ਲੱਗਦਾ, ਕੋਈ ਹਵਾ ਨਹੀਂ ਲੱਗਦੀ ਇਹਦੇ ਵਿੱਚ। ਤੇ ਆਜੋ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਇਹਦੇ ਅੰਦਰ ਕੱਪੜਾ ਕਿਵੇਂ ਲਾਉਂਦੇ ਆ ਆਪਾਂ। ਆਹ ਦੇਖੋ ਜੀ, ਆਹ ਉੱਤੇ ਛੱਤ ਤੇ ਕੱਪੜਾ ਲਗਾ ਦਿੱਤਾ ਆਪਾਂ ਤੇ ਇੱਧਰ ਸਾਈਡਾਂ ਤੇ ਲਾ ਰਹੇ ਆ। ਆਹ ਦੇ ਇੱਧਰ ਸਾਈਡਾਂ ਤੇ ਮੂਹਰਲੇ ਪੱਲੇ ਵਾਲੇ ਪਾਸੇ ਆਪਾਂ ਇਹ ਵੀ ਮੋੜਤਾ ਤੇ ਇੱਧਰ ਵੀ ਲਾਤਾ ਤੇ ਇੱਧਰ ਪੂਰਾ ਉੱਪਰ ਟੌਪ ਤੇ ਛੱਤ ਤੇ ਆਪਾਂ ਥੱਲੇ ਲਾਤਾ ਕੱਪੜਾ। ਤੇ ਆ ਬਾਕੀ ਅੰਦਰ ਸਾਰੇ ਆ ਅੰਦਰ ਮੈਂ ਹੁਣ ਸੰਦੂਖ ਦੇ ਵਿੱਚ ਬੈਠਾ ਮੈਂ ਇਸ ਵਕਤ, ਤੁਹਾਨੂੰ ਮੂਹਰੇ ਦਿਖਾਇਆ ਵਾ। ਤੇ ਐਦਾਂ ਸੰਦੂਖ ਦੇ ਵਿੱਚ ਬਹਿ ਕੇ ਕੱਪੜਾ ਲੱਗਦਾ ਜੀ ਕੱਪੜਾ ਸੰਦੂਖ ਦੇ ਵਿੱਚ। ਆ ਦੇਖੋ ਹੁਣ ਨਿੱਕਾ ਜਿਹਾ ਇਹਦਾ ਖਾਨਾ ਪੱਲਾ ਬਣਾਇਆ ਹੋਇਆ ਸੰਦੂਖ ਦਾ, ਇਹਦੇ ਵਿੱਚ ਵੜ ਕੇ ਕੱਪੜਾ ਪੂਰਾ ਜਾਣੀ ਕਿ ਪੂਰਾ ਪ੍ਰੋਪਰ ਫੇਰ ਇਹਦੇ ਵਿੱਚ ਬੈਠ ਕੇ ਕੱਪੜਾ ਲੱਗਦਾ। ਹੁਣ ਇਹਦੇ ਵਿੱਚ ਭੋਰਾ ਵੀ ਹਵਾ ਨਹੀਂ ਲੱਗ ਰਹੀ ਸੰਦੂਖ ਦੇ ਵਿੱਚ। ਤੇ ਕਈ ਪਤਾ ਕੀ ਕਰਦੇ ਆ, ਕਹਿਣਗੇ ਵੀ ਕੱਪੜਾ ਹੀ ਲਾਉਣਾ, ਤੁਸੀਂ ਵਿੱਚ ਹੀ ਕਰ ਦਿਓ। ਹੁਣ ਦੇਖੋ ਜੀ ਕਿੰਨੀ ਮਿਹਨਤ ਆਉਂਦੀ ਆ ਵਿੱਚ, ਅੰਦਰ ਭੋਰਾ ਹਵਾ ਨਹੀਂ ਲੱਗਦੀ ਹੈਗੀ ਸੰਦੂਖ ਦੇ। ਇੰਨੇ ਮੋਗੇ ਦੇ, ਛੋਟੇ ਜਿਹੇ ਮੋਗੇ ਦੇ ਵਿੱਚ ਬੈਠ ਕੇ ਇਹਦੇ ਵਿੱਚ ਦੀ ਐਂਟਰ ਹੋ ਕੇ ਫੇਰ ਕਿਤੇ ਕੱਪੜਾ ਲਾਉਣਾ ਪੈਂਦਾ ਵਾ ਵਿੱਚ ਬਹਿ ਕੇ ਇਹਦੇ ਸੰਦੂਖ ਦੇ। ਤੁਸੀਂ ਵੀ ਅਗਰ ਕਿਸੇ ਨੇ ਕੱਪੜਾ ਲਵਾਉਣਾ ਨਾ ਆਪਦੇ ਸੰਦੂਖ ਦੇ ਅੰਦਰ, ਤੇ ਜਿਹੜਾ ਅੰਦਰ ਬਹਿ ਕੇ ਸੰਦੂਖ ਦੇ ਕੱਪੜਾ ਲਾਉਣਾ ਪੈਂਦਾ ਜੀ, ਇਹਦੀ ਮਿਹਨਤ ਦੇ ਦਿਆ ਕਰੋ ਖੁਸ਼ ਹੋ ਕੇ, ਕਿਉਂਕਿ ਸੰਦੂਖ ਦੇ ਵਿੱਚ ਵੜ ਕੇ ਵਰਕ ਕਰਨੀ ਬਹੁਤ ਔਖੀ ਆ, ਭੋਰਾ ਹਵਾ ਨਹੀਂ ਲੱਗਦੀ ਇਹਦੇ ਵਿੱਚ। ਸੋ ਕਿਰਪਾ ਕਰਕੇ ਜਿਹੜੇ ਵੀ ਕੱਪੜਾ ਲਵਾਉਂਦੇ ਆ ਖੁਸ਼ ਹੋ ਕੇ ਅੰਦਰਲੇ ਜਿਹੜੇ ਕੱਪੜਾ ਲਾਉਣ ਦੀ ਵਰਕ ਆ ਨਾ ਇਹਦੀ ਹੈਗੀ ਆ ਮਿਹਨਤ, ਉਹ ਮਿਹਨਤ ਖੁਸ਼ ਹੋ ਕੇ ਦਿਆ ਕਰੋ। ਤੇ ਇਹ ਸੰਦੂਖ ਜਿਨ੍ਹਾਂ ਦਾ ਹੈਗਾ ਜੀ, ਤੇ ਉਹਨਾਂ ਨੇ ਤਾਂ ਦਿੱਤੀ ਆ ਮਿਹਨਤ। ਤੇ ਕਈ ਪਤਾ ਕੀ ਕਰਦੇ ਆ, ਕਈ ਮਿਹਨਤ ਨਹੀਂ ਦਿੰਦੇ, ਕਹਿਣਗੇ ਕੱਪੜਾ ਵਿੱਚੇ ਹੀ ਲਾਓ। ਹੁਣ ਵਿੱਚੇ ਤੁਹਾਨੂੰ ਦਿਖਾਤਾ ਆ ਇਸ ਵਕਤ ਹੁਣ ਮੈਂ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਸੰਦੂਖ ਦੇ ਵਿੱਚ ਬੈਠਾ, ਇੰਨੇ ਜੇ ਮੋਗੇ ਦੇ ਵਿੱਚ ਵੜ ਕੇ ਭੋਰਾ ਹਵਾ ਵੀ ਨਹੀਂ ਲੱਗਦੀ। ਸੋ ਕਿਰਪਾ ਕਰਿਆ ਕਰੋ ਜਿਹੜੇ ਭੈਣ ਵੀਰ ਅੰਦਰ ਕੱਪੜਾ ਲਵਾਉਂਦੇ ਨੇ ਜਾਂ ਪੇਂਟ ਵਗੈਰਾ ਲਵਾਉਂਦੇ ਨੇ, ਉਹਦੀ ਖੁਸ਼ ਹੋ ਕੇ ਨਾ ਮਿਹਨਤ ਅਲੱਗ ਦੇ ਦਿਆ ਕਰੋ। ਇਹਦੀ ਮਿਹਨਤ ਅਲੱਗ ਹੁੰਦੀ ਹੈ ਜੀ, ਤੇ ਬਾਹਰਲੇ ਪਾਸੇ ਦੀ ਮਿਹਨਤ ਅਲੱਗ ਹੁੰਦੀ ਆ, ਅੰਦਰਲੇ ਪਾਸੇ ਦੀ ਕੱਪੜਾ ਲਵਾਈ ਦੀ ਮਿਹਨਤ ਅਲੱਗ ਹੁੰਦੀ ਆ। ਸੋ ਇਸੇ ਤਰ੍ਹਾਂ ਆਪਾਂ ਕਈ ਸੰਦੂਖਾਂ ਦੇ ਵਿੱਚ ਕੱਪੜਾ ਲਾਇਆ ਵਾ ਤੇ ਕਈ ਲਵਾਉਂਦੇ ਆ, ਪੇਂਟ ਨਹੀਂ ਕਰਾਉਂਦੇ ਹੈਗੇ, ਪੇਂਟ ਨਾਲ ਉਹ ਗੱਲ ਨਹੀਂ ਬਣਦੀ। ਤੁਸੀਂ ਵੀ ਸਭ ਤੁਹਾਨੂੰ ਇਹੀ ਸਲਾਹ ਵਾ, ਅਗਰ ਤੁਸੀਂ ਵਿੱਚ ਪੂਰੀ ਸਫਾਈ ਚਾਹੁੰਦੇ ਹੋ ਤਾਂ ਸੰਦੂਖ ਦੇ ਵਿੱਚ ਕੱਪੜਾ ਲਵਾਇਆ ਕਰੋ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ ਜੀ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਤੇ ਨੰਬਰ ਨੋਟ ਕਰ ਲਓ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।